ਪੰਜਾਬ ਸਰਕਾਰ ਨੇ ਜ਼ਮੀਨ ਦੀ ਰਜਿਸਟ੍ਰੇਸ਼ਨ ਪ੍ਰਕਿਰਿਆ ਨੂੰ ਸੁਚਾਰੂ ਬਣਾਉਣ ਲਈ ਈਜ਼ੀ ਰਜਿਸਟਰੀ ਦੀ ਸ਼ੁਰੂਆਤ ਕੀਤੀ ਹੈ। ਪੰਜਾਬ ਸਰਕਾਰ ਦਾ ਇਹ ਕ੍ਰਾਂਤੀਕਾਰੀ ਉਪਰਾਲਾ ਹੁਣ ਪ੍ਰਾਪਰਟੀ ਰਜਿਸਟ੍ਰੇਸ਼ਨ ਨੂੰ ਆਸਾਨ ਕਰ ਰਿਹਾ ਹੈ। ਜ਼ਮੀਨ ਰਜਿਸਟ੍ਰੇਸ਼ਨ ਪ੍ਰਕਿਰਿਆ ਹੁਣ ਤੇਜ਼, ਸਾਫ਼ ਸੁਥਰੀ ਤੇ ਪਾਰਦਰਸ਼ੀ ਹੋ ਗਈ ਹੈ। ਇਸ ਦੇ ਨਾਲ ਦਫ਼ਤਰਾਂ ਦੀ ਖੱਜਲ ਖੁਆਰੀ ਤੇ ਏਜੰਟਾਂ ਦੀ ਵਾਧੂ ਲੋੜ ਵੀ ਖਤਮ ਹੋ ਗਈ ਹੈ।
ਤਹਿਸੀਲਾਂ ਦਾ ਜਿਹੜਾ ਭ੍ਰਿਸ਼ਟਾਚਾਰ ਹੈ, ਉਹ ਤੇ ਹੁਣ ਕਾਬੂ ਪਾ ਰਹੇ ਹਾਂ। ਆਨਲਾਈਨ ਕਰ ਰਹੇ ਹਾਂ ਸਾਰਾ ਕੁਝ। ਰਜਿਸਟਰੀ ਆਪਣੇ ਘਰੇ ਬੈਠ ਕੇ ਲਿਖ ਸਕਦੇ ਹੋ ਜਾਂ ਫਿਰ ਜਾ ਕੇ ਸੇਵਾ ਕੇਂਦਰ ਉੱਥੇ ਤਹਿਸੀਲ 'ਚ ਹੈ, ਉੱਥੋਂ ਲਿਖਾ ਲਓ। ਸਿੰਪਲ ਪੰਜਾਬੀ 'ਚ ਰਜਿਸਟਰੀ ਹੈ, ਫਰਦ ਆਨਲਾਈਨ ਹੈ, ਇੰਤਕਾਲ ਜਾਣਸਾਰ ਹੋ ਜਾਂਦੇ ਨੇ। ਤੁਹਾਨੂੰ ਮੋਬਾਈਲ ਤੇ ਟਾਈਮ ਮਿਲ ਜਾਂਦਾ ਵੀ ਸਵਾ ਤਿੰਨ ਵਜੇ ਤੋਂ ਲੈ ਕੇ ਸਾਢੇ ਤਿੰਨ ਵਜੇ ਤੱਕ ਤੁਸੀਂ ਆ ਜਾਓ, ਉਹਨਾਂ ਪੰਦਰਾਂ ਮਿੰਟਾਂ ਦੇ ਵਿੱਚ ਹੀ ਤੁਹਾਡਾ ਕੰਮ ਜਿਹੜਾ ਤਹਿਸੀਲਾਂ ਦੇ ਵਿੱਚ ਹੋ ਜਾਊਗਾ। ਕੋਈ ਭ੍ਰਿਸ਼ਟਾਚਾਰ ਨਹੀਂ, ਕੋਈ ਬੰਦਾ ਪੈਸਾ ਨਹੀਂ ਮੰਗੂਗਾ।
ਹੁਣ ਰਜਿਸਟ੍ਰੇਸ਼ਨ ਜ਼ਿਲ੍ਹੇ ਵਿੱਚ ਸਥਿਤ ਕਿਸੇ ਵੀ ਤਹਿਸੀਲ 'ਚ ਕੀਤੀ ਜਾ ਸਕਦੀ ਹੈ। ਇਸ ਤੋਂ ਇਲਾਵਾ ਲੋਕਾਂ ਦੇ ਕੋਲ ਈਜ਼ੀ ਜਮਾਬੰਦੀ ਪੋਰਟਲ ਦਾ ਵੀ ਵਿਕਲਪ ਹੈ।
ਜੀ, ਅਸੀਂ ਈਜ਼ੀ ਰਜਿਸਟਰੀ ਕਰਾਉਣ ਆਏ ਸੀ, ਸਾਨੂੰ ਬਹੁਤ ਵਧੀਆ ਲੱਗਾ। ਅੱਗੇ ਜਿਹੜਾ ਕੰਮ ਸਾਡਾ ਦੋ ਦੋ ਤਿੰਨ ਤਿੰਨ ਦਿਨ, ਇੱਦੂ ਜ਼ਿਆਦਾ ਵੀ ਲੱਗ ਜਾਂਦੀ, ਉਹ ਹੁਣ ਅਸੀਂ ਘੰਟਿਆਂ ਦੇ ਵਿੱਚ ਕਰਕੇ ਉੱਠ ਜਾਂਦੇ ਹਾਂ।
ਤਾਂ Kharar ਤੋਂ ਇੱਕ ਹੈਰਤ ਅੰਗੇਜ਼ ਵਾਰਦਾਤ ਦਾ ਮਾਮਲਾ ਸਾਹਮਣੇ ਆ ਰਿਹਾ ਹੈ। ਤੁਹਾਨੂੰ ਦੱਸ ਦਈਏ, ਇਸ ਮਾਮਲੇ ਦੇ ਵਿੱਚ ਇੱਕ ਪਤੀ ਵੱਲੋਂ ਆਪਣੀ ਹੀ ਪਤਨੀ ਦਾ ਗਲਾ ਘੋਟ ਕੇ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਆਪਣੇ ਦੋਸਤ ਦੇ ਨਾਲ ਮਿਲ ਉਸ ਵੱਲੋਂ ਜਿੱਥੇ ਕਿ ਲਾਸ਼ ਨੂੰ ਠਿਕਾਣੇ ਲਗਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਲੇਕਿਨ ਉੱਥੇ ਹੀ ਜੋ ਹੈ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਪੁਲਿਸ ਵੱਲੋਂ ਇਹਨਾਂ ਦੋਹਾਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਤੁਹਾਨੂੰ ਖਰ ਦੱਸ ਦਈਏ ਕਿ Kharar ਦੀ ਇਹ ਘਟਨਾ ਹੈ। ਮ੍ਰਿਤਕ ਦਾ ਨਾਮ ਰਾਜ ਕੌਰ ਦੱਸਿਆ ਜਾ ਰਿਹਾ ਹੈ, ਜਿਸ ਦਾ ਕਿ ਵਿਆਹ ਕਮਲਜੀਤ ਸਿੰਘ ਨਾਲ ਹੋਇਆ ਸੀ ਅਤੇ ਉੱਥੇ ਹੀ ਜਦ ਮ੍ਰਿਤਕ ਦੀ ਭੈਣ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸ ਦਾ ਕਹਿਣਾ ਸੀ ਕਿ ਉਸ ਦਾ ਜੀਜਾ ਸ਼ਰਾਬ ਦਾ ਆਦੀ ਸੀ ਅਤੇ ਸ਼ਰਾਬ ਦੇ ਨਸ਼ੇ ਦੇ ਵਿੱਚ ਪਹਿਲਾਂ ਵੀ ਕਈ ਵਾਰ ਉਸ ਦੀ ਭੈਣ ਦੇ ਨਾਲ ਜੋ ਹੈ ਲਗਾਤਾਰ ਕੁੱਟਮਾਰ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦਾ ਰਿਹਾ ਸੀ। ਉੱਥੇ ਹੀ ਅੱਜ ਇਹ ਵੱਡੀ ਵਾਰਦਾਤ ਨੂੰ ਅੰਜਾਮ ਉਸ ਵੱਲੋਂ ਦਿੱਤਾ ਗਿਆ, ਜਿੱਥੇ ਕਿ ਗਲਾ ਘੋਟ ਕੇ ਆਪਣੀ ਹੀ ਪਤਨੀ ਰਾਜ ਕੌਰ ਦਾ ਕਮਲਜੀਤ ਸਿੰਘ ਵੱਲੋਂ ਜੋ ਹੈ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਆਪਣੇ ਦੋਸਤ ਦੇ ਨਾਲ ਮਿਲ ਉਸ ਵੱਲੋਂ ਜੋ ਹੈ ਮਾਮਲੇ ਦੇ ਵਿੱਚ ਜੋ ਹੈ ਲਾਸ਼ ਬੈਗ ਵਿੱਚ ਪਾ ਕੇ ਨਹਿਰ 'ਚ ਸੁੱਟੀ ਗਈ। ਲੇਕਿਨ ਜਦ ਲਾਸ਼ ਮਿਲਦੀ ਹੈ ਤਾਂ ਉਸ ਬਾਅਦ ਜੋ ਹੈ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਵੱਲੋਂ ਜੋ ਹੈ ਹੁਣ ਕਮਲਜੀਤ ਸਿੰਘ ਤੇ ਉਸ ਦੇ ਦੋਸਤ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਕੀ ਕੁਝ ਪੂਰਾ ਮਾਮਲਾ ਹੈ, ਪੁਲਿਸ ਅਧਿਕਾਰੀ ਜਾਣਕਾਰੀ ਦੇ ਰਹੇ ਨੇ, ਤੁਸੀਂ ਵੀ ਸੁਣੋ ਕੀ ਕਹਿ ਰਹੇ ਨੇ ਪੁਲਿਸ ਅਫਸਰ।
ਐਸ ਸਾਹਿਬ, ਜੋ ਮਰਡਰ ਹੋਇਆ ਇਹਦੇ ਬਾਰੇ ਜਾਣਕਾਰੀ ਦਿਓ ਜੀ, ਕੀ ਕਹਿਣਾ ਚਾਹੁੰਦੇ ਹੋ?
ਅ, ਸਾਡੇ ਕੋਲ ਇਨਫੋਰਮੇਸ਼ਨ ਕੁੜੀ ਦੇ ਘਰਦਿਆਂ ਵੱਲੋਂ ਆਈ ਸੀਗੀ ਵੀ ਸਾਡੀ ਕੁੜੀ ਨੂੰ ਉਹਦੇ ਹਸਬੰਡ ਕਮਲਜੀਤ ਸਿੰਘ ਨੇ ਉਹਦਾ ਗਲਾ ਘੋਟ ਕੇ ਇਹਨੂੰ ਮਾਰਤਾ ਤੇ ਨਾਲ ਉਹਦਾ ਇੱਕ ਸਾਥੀ ਵੀ ਸੀਗਾ। ਉਸ ਇਨਫੋਰਮੇਸ਼ਨ ਤੋਂ ਬਾਅਦ ਅਸੀਂ ਨਾਲ ਦੀ ਨਾਲ ਹੀ ਐਕਟਿਵਲੀ ਇੱਕ ਐਫ ਆਈ ਆਰ ਰਜਿਸਟਰ ਕੀਤੀ ਤਿੰਨ ਸੌ ਸੋਲਾਂ ਨੰਬਰ ਤੇ ਵੱਖਰੀ ਵੱਖਰੀ ਪੁਲਿਸ ਪਾਰਟੀਆਂ ਟੀਮ ਦੀਆਂ ਬਣਾ ਕੇ ਅਸੀਂ ਦੋਵੇਂ ਦੋਸ਼ੀਆਂ ਨੂੰ ਕਾਬੂ ਕਰ ਲਿਆ।
ਇਹ ਕੁੜੀ ਦਾ ਨਾਂ ਕੀ ਹੈ ਜੀ ਪਹਿਲਾਂ ਤਾਂ ਕੁੜੀ ਦਾ ਨਾਮ?
ਕੁੜੀ ਦਾ ਨਾਂ ਰਾਜਕੌਰ ਹੈ ਜੀ।
ਤੇ ਇਹਨਾਂ ਨੇ ਕੀ ਐਡਮਿਟ ਕੀਤਾ?
ਅ, ਇਹਨਾਂ ਨੇ ਜਦੋਂ ਦੋਸ਼ੀਆਂ ਨੂੰ ਫੜ ਲਿਆ, ਇਹਨਾਂ ਨੇ ਸਾਡੇ ਦੇ ਅੱਗੇ ਇੱਕ ਐਡਮਿਟ ਕੀਤਾ ਕਿ ਵੀ ਹਾਂ ਅਸੀਂ ਅ, ਕਮਲਜੀਤ ਜਿਹੜਾ ਸੀਗਾ, ਉਹਨੇ ਕਿਹਾ ਵੀ ਮੇਰੀ ਹਾਂ ਮੈਂ ਆਪਣੀ ਵਾਈਫ ਨੂੰ ਅ, ਗਲਾ ਘੋਟ ਕੇ ਮਾਰਤਾ ਹੈ, ਜਿਸ ਵਿੱਚ ਮੇਰਾ ਦੋਸਤ ਵੀ ਨਾਲ ਸੀਗਾ। ਜੋ ਉਸ ਤੋਂ ਬਾਅਦ ਅਸੀਂ ਉਸ ਡੈੱਡ ਬੋਡੀ ਨੂੰ ਉਹਦੀ ਅ, ਇੱਕ ਬੈਗ 'ਚ ਪਾ ਕੇ ਤੇ ਅਗਾਂਹ ਅਸੀਂ ਨਹਿਰ 'ਚ ਸੁੱਟ ਕੇ ਆਏ
ਤੇ ਨਹਿਰ ਦੇ ਜਿਹੜੀ ਫਿਰ ਡੈੱਡ ਬੋਡੀ ਮਿਲੀ ਕਿੱਥੋਂ ਜੀ ਇਹਨਾਂ ਨੂੰ?
ਹਾਂ। ਡੈੱਡ ਬੋਡੀ ਦਾ ਅਸੀਂ ਪਿੱਛਾ ਕਰਦੇ ਇਹਨਾਂ ਦੇ ਅਕੋਰਡਿੰਗ ਇਹਨਾਂ ਨੂੰ ਲੈ ਗਏ ਸੀਗੇ। ਡੈੱਡ ਬੋਡੀ ਦਾ ਪਿੱਛਾ ਕਰਦੇ ਕਰਦੇ ਸਾਨੂੰ ਅ, ਅਗਾਂਹ ਹੈੱਡਵਰਕਸ ਜਾ ਕੇ ਅ, ਪਟਿਆਲੇ, ਉੱਥੋਂ ਡੈੱਡ ਬੋਡੀ ਹੋਣੀ ਪਾਈ ਗਈ ਸੀ, ਜਿਸ ਤੋਂ ਬਾਅਦ ਇਹ ਡੈੱਡ ਬੋਡੀ ਰਜਿੰਦਰਾ ਹਸਪੀਟਲ ਜਿਹੜੇ ਪਟਿਆਲੇ ਹੈਗਾ, ਉੱਥੇ ਅਸੀਂ ਭੇਜਤੀ ਸੀ।
ਤੇ ਜਿਹੜੀ ਇਹ ਗੱਡੀ ਹੈ ਵਿੱਚ ਪਾ ਕੇ ਲੈ ਕੇ ਆਏ ਗੱਡੀ ਯਾਰ ਬੈਗ, ਉਹ ਬਰਾਮਦ ਕਰ ਲਿਆ ਜੀ ਗੱਡੀ?
ਅਸੀਂ ਉਸ ਵਾਸਤੇ ਲੱਗੇ ਹੋਏ ਹਾਂ, ਇਨਵੈਸਟੀਗੇਸ਼ਨ ਜਾਰੀ ਹੈ। ਗੱਡੀ ਤੇ ਬੈਗ ਵਗੈਰਾ ਸਾਰਾ ਅਸੀਂ ਬਰਾਮਦ ਕਰ ਲਵਾਂਗੇ।
ਇਹਦਾ ਪੁਲਿਸ ਰਿਮਾਂਡ ਹੋ ਗਿਆ ਜੀ?
ਅ, ਦੋ ਦਿਨ ਦੇ ਸਾਡੇ ਪੁਲਿਸ ਰਿਮਾਂਡ 'ਚ ਹੈ ਜੇ, ਤਫਤੀਸ਼ ਜਾਰੀ ਹੈ।
ਅਮ ਦੂਜੀ ਗੱਲ ਇਹ ਜਿਹੜਾ ਜਿਹੜਾ ਮੈਡੀਕਲ ਹੈ, ਕੋਈ ਡਾਕਟਰ ਦਾ ਕੋਈ ਬੋਰਡ ਬਣਿਆ ਸੀਗਾ?
ਬਿਲਕੁਲ, ਅਸੀਂ ਡਾਕਟਰ ਸਾਹਿਬ ਨੂੰ ਲਿਖ ਕੇ ਬੋਰਡ, ਐਸਐਮਓ ਸਾਹਿਬ ਨੂੰ ਬੋਰਡ ਦੀ ਐਪਲੀਕੇਸ਼ਨ ਦਿੱਤੀ ਹੈ ਜੀ, ਬੋਰਡ ਦੇ ਅਕੋਰਡਿੰਗ ਹੀ ਇਹਦਾ ਮੈਡੀਕਲ ਹੋਇਆ।
ਤੇ ਸਾਹਿਬ, ਜੋ ਮਰਡਰ ਹੋਇਆ ਇਹਦੇ ਬਾਰੇ ਜਾਣਕਾਰੀ ਦਿਓ ਜੀ, ਕੀ ਕਹਿਣਾ ਚਾਹੁੰਦੇ ਹੋ?
ਅ, ਸਾਡੇ ਕੋਲ ਇਨਫੋਰਮੇਸ਼ਨ ਕੁੜੀ ਦੇ ਘਰਦਿਆਂ ਵੱਲੋਂ ਆਈ ਸੀਗੀ ਵੀ ਸਾਡੀ ਕੁੜੀ ਨੂੰ ਉਹਦੇ ਹਸਬੰਡ ਕਮਲਜੀਤ ਸਿੰਘ ਨੇ ਉਹਦਾ ਗਲਾ ਘੋਟ ਕੇ ਇਹਨੂੰ ਮਾਰਤਾ ਹੈ ਤੇ ਨਾਲ ਉਹਦਾ ਇੱਕ ਸਾਥੀ ਵੀ ਸੀਗਾ। ਉਸ ਇਨਫੋਰਮੇਸ਼ਨ ਤੋਂ ਬਾਅਦ ਅਸੀਂ ਨਾਲ ਦੀ ਨਾਲ ਹੀ ਐਕਟਿਵਲੀ ਇੱਕ ਐਫ ਆਈ ਆਰ ਰਜਿਸਟਰ ਕੀਤੀ ਤਿੰਨ ਸੌ ਸੋਲਾਂ ਨੰਬਰ, ਤੇ ਵੱਖਰੀ ਵੱਖਰੀ ਪੁਲਿਸ ਪਾਰਟੀਆਂ ਟੀਮ ਦੀਆਂ ਬਣਾ ਕੇ ਅਸੀਂ ਦੋਵੇਂ ਦੋਸ਼ੀਆਂ ਨੂੰ ਕਾਬੂ ਕਰ ਲਿਆ।
ਇਹ ਕੁੜੀ ਦਾ ਨਾਂ ਕੀ ਹੈ ਜੀ ਪਹਿਲਾਂ ਤਾਂ ਕੁੜੀ ਦਾ ਨਾਮ?
ਕੁੜੀ ਦਾ ਨਾਂ ਰਾਜਕੌਰ ਹੈ ਜੀ।
ਤੇ ਇਹਨਾਂ ਨੇ ਕੀ ਐਡਮਿਟ ਕੀਤਾ?
ਅ, ਇਹਨਾਂ ਨੇ ਜਦੋਂ ਦੋਸ਼ੀਆਂ ਨੂੰ ਫੜ ਲਿਆ, ਇਹਨਾਂ ਨੇ ਸਾਡੇ ਅੱਗੇ ਇੱਕ ਐਡਮਿਟ ਕੀਤਾ ਕਿ ਵੀ ਹਾਂ ਅਸੀਂ ਅ, ਕਮਲਜੀਤ ਜਿਹੜਾ ਸੀਗਾ, ਉਹਨੇ ਕਿਹਾ ਵੀ ਮੇਰੀ ਹਾਂ ਮੈਂ ਆਪਣੀ ਵਾਈਫ ਨੂੰ ਅ, ਗਲਾ ਘੋਟ ਕੇ ਮਾਰਤਾ ਹੈ, ਜਿਸ ਵਿੱਚ ਮੇਰਾ ਦੋਸਤ ਵੀ ਨਾਲ ਸੀਗਾ। ਜੋ ਉਸ ਤੋਂ ਬਾਅਦ ਅਸੀਂ ਉਸ ਡੈੱਡ ਬੋਡੀ ਨੂੰ ਉਹਦੀ ਅ, ਇੱਕ ਬੈਗ 'ਚ ਪਾ ਕੇ ਤੇ ਅਗਾਂਹ ਅਸੀਂ ਨਹਿਰ 'ਚ ਸੁੱਟ ਕੇ ਆਏ
ਤੇ ਨਹਿਰ ਦੇ ਜਿਹੜੀ ਫਿਰ ਡੈੱਡ ਬੋਡੀ ਮਿਲੀ ਕਿੱਥੋਂ ਜੀ ਇਹਨਾਂ ਨੂੰ?
ਹਾਂ। ਡੈੱਡ ਬੋਡੀ ਦਾ ਅਸੀਂ ਪਿੱਛਾ ਕਰਦੇ ਇਹਨਾਂ ਦੇ ਅਕੋਰਡਿੰਗ ਇਹਨਾਂ ਨੂੰ ਲੈ ਗਏ ਸੀਗੇ। ਡੈੱਡ ਬੋਡੀ ਦਾ ਪਿੱਛਾ ਕਰਦੇ ਕਰਦੇ ਸਾਨੂੰ ਅ, ਅਗਾਂਹ ਹੈੱਡਵਰਕਸ ਜਾ ਕੇ ਅ, ਪਟਿਆਲੇ, ਉੱਥੋਂ ਡੈੱਡ ਬੋਡੀ ਹੋਣੀ ਪਾਈ ਗਈ ਸੀ, ਜਿਸ ਤੋਂ ਬਾਅਦ ਇਹ ਡੈੱਡ ਬੋਡੀ ਰਜਿੰਦਰਾ ਹਸਪੀਟਲ ਜਿਹੜੇ ਪਟਿਆਲੇ ਹੈਗਾ, ਉੱਥੇ ਅਸੀਂ ਭੇਜਤੀ ਸੀ।
ਤੇ ਜਿਹੜੀ ਇਹ ਗੱਡੀ ਹੈ ਵਿੱਚ ਪਾ ਕੇ ਲੈ ਕੇ ਆਏ ਗੱਡੀ ਯਾਰ ਬੈਗ, ਉਹ ਬਰਾਮਦ ਕਰ ਲਿਆ ਜੀ ਗੱਡੀ?
ਅਸੀਂ ਉਸ ਵਾਸਤੇ ਲੱਗੇ ਹੋਏ ਹਾਂ, ਇਨਵੈਸਟੀਗੇਸ਼ਨ ਜਾਰੀ ਹੈ। ਗੱਡੀ ਤੇ ਬੈਗ ਵਗੈਰਾ ਸਾਰਾ ਅਸੀਂ ਬਰਾਮਦ ਕਰ ਲਵਾਂਗੇ।
ਇਹਦਾ ਪੁਲਿਸ ਰਿਮਾਂਡ ਹੋ ਗਿਆ ਜੀ?
ਅ, ਦੋ ਦਿਨ ਦੇ ਸਾਡੇ ਪੁਲਿਸ ਰਿਮਾਂਡ 'ਚ ਹੈ ਜੇ, ਤਫਤੀਸ਼ ਜਾਰੀ ਹੈ।
ਅਮ ਦੂਜੀ ਗੱਲ ਇਹ ਜਿਹੜਾ ਜਿਹੜਾ ਮੈਡੀਕਲ ਹੈ, ਕੋਈ ਡਾਕਟਰ ਦਾ ਕੋਈ ਬੋਰਡ ਬਣਿਆ ਸੀਗਾ?
ਬਿਲਕੁਲ, ਅਸੀਂ ਡਾਕਟਰ ਸਾਹਿਬ ਨੂੰ ਲਿਖ ਕੇ ਬੋਰਡ, ਐਸਐਮਓ ਸਾਹਿਬ ਨੂੰ ਬੋਰਡ ਦੀ ਐਪਲੀਕੇਸ਼ਨ ਦਿੱਤੀ ਹੈ ਜੀ, ਬੋਰਡ ਦੇ ਅਕੋਰਡਿੰਗ ਹੀ ਇਹਦਾ ਮੈਡੀਕਲ ਹੋਇਆ।
ਤੇ ਸਾਹਿਬ, ਜੋ ਮਰਡਰ ਹੋਇਆ ਇਹਦੇ ਬਾਰੇ ਜਾਣਕਾਰੀ ਦਿਓ ਜੀ, ਕੀ ਕਹਿਣਾ ਚਾਹੁੰਦੇ ਹੋ?
ਅ, ਸਾਡੇ ਕੋਲ ਇਨਫੋਰਮੇਸ਼ਨ ਕੁੜੀ ਦੇ ਘਰਦਿਆਂ ਵੱਲੋਂ ਆਈ ਸੀਗੀ ਵੀ ਸਾਡੀ ਕੁੜੀ ਨੂੰ ਉਹਦੇ ਹਸਬੰਡ ਕਮਲਜੀਤ ਸਿੰਘ ਨੇ ਉਹਦਾ ਗਲਾ ਘੋਟ ਕੇ ਇਹਨੂੰ ਮਾਰਤਾ ਹੈ ਤੇ ਨਾਲ ਉਹਦਾ ਇੱਕ ਸਾਥੀ ਵੀ ਸੀਗਾ। ਉਸ ਇਨਫੋਰਮੇਸ਼ਨ ਤੋਂ ਬਾਅਦ ਅਸੀਂ ਨਾਲ ਦੀ ਨਾਲ ਹੀ ਐਕਟਿਵਲੀ ਇੱਕ ਐਫ ਆਈ ਆਰ ਰਜਿਸਟਰ ਕੀਤੀ ਤਿੰਨ ਸੌ ਸੋਲਾਂ ਨੰਬਰ, ਤੇ ਵੱਖਰੀ ਵੱਖਰੀ ਪੁਲਿਸ ਪਾਰਟੀਆਂ ਟੀਮ ਦੀਆਂ ਬਣਾ ਕੇ ਅਸੀਂ ਦੋਵੇਂ ਦੋਸ਼ੀਆਂ ਨੂੰ ਕਾਬੂ ਕਰ ਲਿਆ।
ਇਹ ਕੁੜੀ ਦਾ ਨਾਂ ਕੀ ਹੈ ਜੀ ਪਹਿਲਾਂ ਤਾਂ ਕੁੜੀ ਦਾ ਨਾਮ?
ਕੁੜੀ ਦਾ ਨਾਂ ਰਾਜਕੌਰ ਹੈ ਜੀ।
ਤੇ ਇਹਨਾਂ ਨੇ ਕੀ ਐਡਮਿਟ ਕੀਤਾ?
ਅ, ਇਹਨਾਂ ਨੇ ਜਦੋਂ ਦੋਸ਼ੀਆਂ ਨੂੰ ਫੜ ਲਿਆ, ਇਹਨਾਂ ਨੇ ਸਾਡੇ ਅੱਗੇ ਇੱਕ ਐਡਮਿਟ ਕੀਤਾ ਕਿ ਵੀ ਹਾਂ, ਅਸੀਂ ਅ, ਕਮਲਜੀਤ ਜਿਹੜਾ ਸੀਗਾ, ਉਹਨੇ ਕਿਹਾ ਵੀ ਮੇਰੀ ਹਾਂ, ਮੈਂ ਆਪਣੀ ਵਾਈਫ ਨੂੰ ਅ, ਗਲਾ ਘੋਟ ਕੇ ਮਾਰਤਾ, ਜਿਸ ਵਿੱਚ ਮੇਰਾ ਦੋਸਤ ਵੀ ਨਾਲ ਸੀਗਾ। ਜੋ ਉਸ ਤੋਂ ਬਾਅਦ ਅਸੀਂ ਉਸ ਡੈੱਡ ਬੋਡੀ ਨੂੰ ਉਹਦੀ ਅ, ਇੱਕ ਬੈਗ 'ਚ ਪਾ ਕੇ ਤੇ ਅਗਾਂਹ ਅਸੀਂ ਨਹਿਰ 'ਚ ਸੁੱਟ ਕੇ ਆਏ
ਤੇ ਨਹਿਰ ਦੇ ਜਿਹੜੀ ਫਿਰ ਡੈੱਡ ਬੋਡੀ ਮਿਲੀ ਕਿੱਥੋਂ ਜੀ ਇਹਨਾਂ ਨੂੰ?
ਹਾਂ। ਡੈੱਡ ਬੋਡੀ ਦਾ ਅਸੀਂ ਪਿੱਛਾ ਕਰਦੇ ਇਹਨਾਂ ਦੇ ਅਕੋਰਡਿੰਗ ਇਹਨਾਂ ਨੂੰ ਲੈ ਗਏ ਸੀਗੇ। ਡੈੱਡ ਬੋਡੀ ਦਾ ਪਿੱਛਾ ਕਰਦੇ ਕਰਦੇ ਸਾਨੂੰ ਅ, ਅਗਾਂਹ ਹੈੱਡ ਵਰਕਸ ਜਾ ਕੇ ਅ, ਪਟਿਆਲੇ, ਉੱਥੋਂ ਡੈੱਡ ਬੋਡੀ ਹੋਣੀ ਪਾਈ ਗਈ ਸੀ, ਜਿਸ ਤੋਂ ਬਾਅਦ ਇਹ ਡੈੱਡ ਬੋਡੀ ਰਜਿੰਦਰਾ ਹਸਪੀਟਲ ਜਿਹੜੇ ਪਟਿਆਲੇ ਹੈ, ਉੱਥੇ ਅਸੀਂ ਭੇਜਤੀ ਸੀਗੀ।
ਤੇ ਜਿਹੜੀ ਇਹ ਗੱਡੀ ਹੈ ਵਿੱਚ ਪਾ ਕੇ ਲੈ ਕੇ ਆਏ ਗੱਡੀ ਯਾਰ ਬੈਗ, ਉਹ ਬਰਾਮਦ ਕਰ ਲਿਆ ਜੀ ਗੱਡੀ?
ਅਸੀਂ ਉਸ ਵਾਸਤੇ ਲੱਗੇ ਹੋਏ ਹਾਂ, ਇਨਵੈਸਟੀਗੇਸ਼ਨ ਜਾਰੀ ਹੈ। ਗੱਡੀ ਤੇ ਬੈਗ ਵਗੈਰਾ ਸਾਰਾ ਅਸੀਂ ਬਰਾਮਦ ਕਰ ਲਵਾਂਗੇ।
ਇਹਦਾ ਪੁਲਿਸ ਰਿਮਾਂਡ ਹੋ ਗਿਆ ਜੀ?
ਅ, ਦੋ ਦਿਨ ਦੇ ਸਾਡੇ ਪੁਲਿਸ ਰਿਮਾਂਡ 'ਚ ਹੈ ਜੇ, ਤਫਤੀਸ਼ ਜਾਰੀ ਹੈ।
ਅਮ ਦੂਜੀ ਗੱਲ ਇਹ ਜਿਹੜਾ ਜਿਹੜਾ ਮੈਡੀਕਲ ਹੈ, ਕੋਈ ਡਾਕਟਰਾਂ ਦਾ ਕੋਈ ਬੋਰਡ ਬਣਿਆ ਸੀਗਾ?
ਬਿਲਕੁਲ, ਅਸੀਂ ਡਾਕਟਰ ਸਾਹਿਬ ਨੂੰ ਲਿਖ ਕੇ ਬੋਰਡ, ਐਸਐਮਓ ਸਾਹਿਬ ਨੂੰ ਬੋਰਡ ਦੀ ਐਪਲੀਕੇਸ਼ਨ ਦਿੱਤੀ ਹੈ ਤੇ ਬੋਰਡ ਦੇ ਅਕੋਰਡਿੰਗ ਹੀ ਇਹਦਾ ਮੈਡੀਕਲ ਹੋਇਆ।
ਤੇ ਸਾਹਿਬ, ਜੋ ਮਰਡਰ ਹੋਇਆ ਇਹਦੇ ਬਾਰੇ ਜਾਣਕਾਰੀ ਦਿਓ ਜੀ, ਕੀ ਕਹਿਣਾ ਚਾਹੁੰਦੇ?
ਅ, ਸਾਡੇ ਕੋਲ ਇਨਫੋਰਮੇਸ਼ਨ ਕੁੜੀ ਦੇ ਘਰਦਿਆਂ ਵੱਲੋਂ ਆਈ ਸੀਗੀ ਵੀ ਸਾਡੀ ਕੁੜੀ ਨੂੰ ਉਹਦੇ ਹਸਬੰਡ ਕਮਲਜੀਤ ਸਿੰਘ ਨੇ ਉਹਦਾ ਗਲਾ ਘੋਟ ਕੇ ਇਹਨੂੰ ਮਾਰਤਾ ਤੇ ਨਾਲ ਉਹਦਾ ਇੱਕ ਸਾਥੀ ਵੀ ਸੀਗਾ। ਉਸ ਇਨਫੋਰਮੇਸ਼ਨ ਤੋਂ ਬਾਅਦ ਅਸੀਂ ਨਾਲ ਦੀ ਨਾਲ ਹੀ ਐਕਟਿਵਲੀ ਇੱਕ ਐਫ ਆਈ ਆਰ ਰਜਿਸਟਰ ਕੀਤੀ ਤਿੰਨ ਸੌ ਸੋਲਾਂ ਨੰਬਰ ਤੇ ਵੱਖਰੀ ਵੱਖਰੀ ਪੁਲਿਸ ਪਾਰਟੀਆਂ ਟੀਮ ਦੀਆਂ ਬਣਾ ਕੇ ਅਸੀਂ ਦੋਵੇਂ ਦੋਸ਼ੀਆਂ ਨੂੰ ਕਾਬੂ ਕਰ ਲਿਆ।
ਇਹ ਕੁੜੀ ਦਾ ਨਾਂ ਕੀ ਹੈ ਜੀ ਪਹਿਲਾਂ ਤਾਂ, ਕੁੜੀ ਦਾ ਨਾਮ?
ਕੁੜੀ ਦਾ ਨਾਂ ਰਾਜਕੌਰ ਹੈ ਜੀ।
ਤੇ ਇਹਨਾਂ ਨੇ ਕੀ ਐਡਮਿਟ ਕੀਤਾ?
ਅ, ਇਹਨਾਂ ਨੇ ਜਦੋਂ ਦੋਸ਼ੀਆਂ ਨੂੰ ਫੜ ਲਿਆ, ਇਹਨਾਂ ਨੇ ਸਾਡੇ ਅੱਗੇ ਇੱਕ ਐਡਮਿਟ ਕੀਤਾ ਕਿ ਵੀ ਹਾਂ, ਅਸੀਂ ਅ, ਕਮਲਜੀਤ ਜਿਹੜਾ ਸੀਗਾ, ਉਹਨੇ ਕਿਹਾ ਵੀ ਮੇਰੀ ਹਾਂ, ਮੈਂ ਆਪਣੀ ਵਾਈਫ ਨੂੰ ਅ, ਗਲਾ ਘੋਟ ਕੇ ਮਾਰਤਾ, ਜਿਸ ਵਿੱਚ ਮੇਰਾ ਦੋਸਤ ਵੀ ਨਾਲ ਸੀਗਾ। ਜੋ ਉਸ ਤੋਂ ਬਾਅਦ ਅਸੀਂ ਉਸ ਡੈੱਡ ਬੋਡੀ ਨੂੰ ਉਹਦੀ ਅ, ਇੱਕ ਬੈਗ 'ਚ ਪਾ ਕੇ ਤੇ ਅਗਾਂਹ ਅਸੀਂ ਨਹਿਰ 'ਚ ਸੁੱਟ ਕੇ ਆਏ
ਤੇ ਨਹਿਰ ਦੇ ਜਿਹੜੀ ਫਿਰ ਡੈੱਡ ਬੋਡੀ ਮਿਲੀ ਕਿੱਥੋਂ ਜੀ ਇਹਨਾਂ ਨੂੰ?
ਹਾਂ। ਡੈੱਡ ਬੋਡੀ ਦਾ ਅਸੀਂ ਪਿੱਛਾ ਕਰਦੇ ਇਹਨਾਂ ਦੇ ਅਕੋਰਡਿੰਗ ਇਹਨਾਂ ਨੂੰ ਲੈ ਗਏ ਸੀਗੇ। ਡੈੱਡ ਬੋਡੀ ਦਾ ਪਿੱਛਾ ਕਰਦੇ ਕਰਦੇ ਸਾਨੂੰ ਅ, ਅਗਾਂਹ ਹੈੱਡ ਵਰਕਸ ਜਾ ਕੇ ਅ, ਪਟਿਆਲੇ, ਉੱਥੋਂ ਡੈੱਡ ਬੋਡੀ ਹੋਣੀ ਪਾਈ ਗਈ ਸੀ, ਜਿਸ ਤੋਂ ਬਾਅਦ ਇਹ ਡੈੱਡ ਬੋਡੀ ਰਜਿੰਦਰਾ ਹਸਪੀਟਲ ਜਿਹੜੇ ਪਟਿਆਲੇ ਹੈ, ਉੱਥੇ ਅਸੀਂ ਭੇਜਤੀ ਸੀਗੀ।
ਤੇ ਜਿਹੜੀ ਇਹ ਗੱਡੀ ਹੈ ਵਿੱਚ ਪਾ ਕੇ ਲੈ ਕੇ ਆਏ ਗੱਡੀ ਯਾਰ ਬੈਗ, ਉਹ ਬਰਾਮਦ ਕਰ ਲਿਆ ਜੀ ਗੱਡੀ?
ਅਸੀਂ ਉਸ ਵਾਸਤੇ ਲੱਗੇ ਹੋਏ ਹਾਂ, ਇਨਵੈਸਟੀਗੇਸ਼ਨ ਜਾਰੀ ਹੈ। ਗੱਡੀ ਤੇ ਬੈਗ ਵਗੈਰਾ ਸਾਰਾ ਅਸੀਂ ਬਰਾਮਦ ਕਰ ਲਵਾਂਗੇ।
ਇਹਦਾ ਪੁਲਿਸ ਰਿਮਾਂਡ ਹੋ ਗਿਆ ਜੀ?
ਅ, ਦੋ ਦਿਨ ਦੇ ਸਾਡੇ ਪੁਲਿਸ ਰਿਮਾਂਡ 'ਚ ਹੈ ਜੇ, ਤਫਤੀਸ਼ ਜਾਰੀ ਹੈ।
ਅਮ ਦੂਜੀ ਗੱਲ ਇਹ ਜਿਹੜਾ ਜਿਹੜਾ ਮੈਡੀਕਲ ਹੈ, ਕੋਈ ਡਾਕਟਰਾਂ ਦਾ ਕੋਈ ਬੋਰਡ ਬਣਿਆ ਸੀਗਾ?
ਬਿਲਕੁਲ, ਅਸੀਂ ਡਾਕਟਰ ਸਾਹਿਬ ਨੂੰ ਲਿਖ ਕੇ ਬੋਰਡ, ਐਸਐਮਓ ਸਾਹਿਬ ਨੂੰ ਬੋਰਡ ਦੀ ਐਪਲੀਕੇਸ਼ਨ ਦਿੱਤੀ ਹੈ ਤੇ ਬੋਰਡ ਦੇ ਅਕੋਰਡਿੰਗ ਹੀ ਇਹਦਾ ਮੈਡੀਕਲ ਹੋਇਆ।